ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ ਜੀ nadar_boutique ਦੇ ਨਾਮ ਤੇ, ਉਸ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਠੀਕ ਹੈ। ਆਪਾਂ ਤੁਹਾਡੇ ਲਈ ਡੇਲੀ ਸੋਹਣੇ ਸੋਹਣੇ ਸੂਟ ਨੇ ਜਿਹੜੇ ਲੈ ਕੇ ਆਉਂਦੇ ਹਾਂ ਜੀ, ਨਵੇਂ ਨਵੇਂ ਡਿਜ਼ਾਈਨ ਦੇ ਨਾਲ, ਨਵੇਂ ਨਵੇਂ ਫੈਬਰਿਕ ਦੇ ਨਾਲ, ਠੀਕ ਹੈ। ਉਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਫੈਬਰਿਕ ਦੇ ਉੱਪਰ ਕਰਵਾਉਣ ਵਾਸਤੇ ਪਸੰਦ ਆਉਂਦਾ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਸਕਰੀਨ ਦੇ ਉੱਪਰ ਆਪਣਾ WhatsApp number ਦਿੱਤਾ ਹੁੰਦਾ, ਠੀਕ ਹੈ, ਤੁਸੀਂ ਉਸ ਤੇ ਜਾ ਕੇ ਆਪਾਂ ਨੂੰ DM ਕਰ ਸਕਦੇ ਹੋ, ਠੀਕ ਹੈ ਜੀ। ਜਿੱਦਾਂ ਕਿ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਠੀਕ ਹੈ ਜੀ, ਤੇ ਬਹੁਤ ਹੀ ਕਲਰ ਕੰਟਰਾਸਟ ਸੋਹਣਾ ਸਾਰਿਆਂ ਦਾ, ਠੀਕ ਹੈ। ਉਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਪਣਾ ਜਿਹੜਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ 91971813735157, ਠੀਕ ਹੈ ਜੀ, 97817 35157, ਇਹ ਵਾਲੇ ਨੰਬਰ ਤੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਅੱਜ ਇਹ ਜਿਹੜਾ ਫੈਬਰਿਕ ਹੈ ਇਹਨਾਂ ਦਾ, ਇਹ ਸੂਟ ਦਾ ਔਰਗੈਂਜ਼ਾ ਫੈਬਰਿਕ ਹੈ, ਠੀਕ ਹੈ ਜੀ। ਬਹੁਤ ਹੀ ਸੋਹਣਾ ਬਾਟਮ ਦੇ ਉੱਪਰ ਨੈਚੁਰਲ ਪਿਓਰ ਕਰੇਪ ਦੀ ਤੁਹਾਡੇ ਇਹਦੇ ਨਾਲ ਬਾਟਮ ਜਿਹੜੀ ਆਪਾਂ ਟਾਈ ਅਪ ਕੀਤੀ ਹੈ, ਠੀਕ ਹੈ। ਔਰਗੈਂਜ਼ਾ ਦਾ ਹੀ ਆਪਾਂ ਦੁਪੱਟਾ ਰੱਖਿਆ, ਡਬਲ ਸ਼ੇਡਡ ਇਹਦਾ ਦੁਪੱਟਾ ਹੈ, ਠੀਕ ਹੈ। ਪੈਚ ਦੇ ਨਾਲ ਜਿਹੜਾ ਦੁਪੱਟਾ ਰੈਡੀ ਹੋਇਆ ਹੋਇਆ, ਔਰੇਂਜ ਕਲਰ ਦਾ ਆਪਾਂ ਕਲਰ ਕੰਟਰਾਸਟ ਰੱਖਿਆ। ਦੁਪੱਟੇ ਤੇ ਤੁਹਾਨੂੰ ਫੋਰ ਸਾਈਡ ਲੇਸ ਮਿਲੂਗੀ ਤੇ ਵਿੱਚ ਆਪਾਂ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹੜਾ ਪੀਸ ਆ ਬਣ ਕੇ ਰੈਡੀ ਹੋਇਆ, ਠੀਕ ਹੈ। ਫਸਟ ਇਹ ਵਾਲਾ ਮੈਜੈਂਟਾ ਕਲਰ ਹੈ ਜੀ, ਔਰੇਂਜ ਕਲਰ ਦਾ ਕਲਰ ਕੰਟਰਾਸਟ ਹੈ, ਠੀਕ ਹੈ। ਫਰੰਟ ਬਹੁਤ ਸੋਹਣਾ ਬਣਿਆ ਹੋਇਆ, ਨੈਕ ਬਣਿਆ ਹੋਇਆ, ਸੈਂਟਰ ਪੈਨਲ ਬਣੇ ਹੋਏ ਆ ਤੇ ਬੁੱਟੀਆਂ ਦੇ ਨਾਲ ਬਹੁਤ ਹੀ ਸੋਹਣੀ ਜਿਹੜੀ ਫਿਨਿਸ਼ਿੰਗ ਆਪਾਂ ਦਿੱਤੀ ਹੈ ਇਹਨੂੰ, ਠੀਕ ਹੈ। ਬਹੁਤ ਸੋਹਣੀ ਸ਼ਰਟ ਹੈ ਜਿਹੜੀ ਬਣ ਕੇ ਰੈਡੀ ਹੋਈ ਹੈ ਤੇ ਬਾਟਮ ਵੀ ਤੁਹਾਨੂੰ ਬਹੁਤ ਜ਼ਿਆਦਾ ਹੈਵੀ ਮਿਲੂਗੀ, ਠੀਕ ਹੈ ਜੀ। 12 ਤੋਂ 15 ਇੰਚ ਹੈ ਜਿਹੜਾ ਵਰਕ ਹੈ ਬਾਟਮ ਦੇ ਉੱਪਰ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਜਿਹੜਾ ਤੁਹਾਨੂੰ ਵਰਕ ਮਿਲੂਗਾ, ਠੀਕ ਹੈ। ਬਹੁਤ ਹੈਵੀ ਇਹਦੀ ਬਾਟਮ ਰਹਿਣ ਵਾਲੀ ਹੈ। ਇਹਨਾਂ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਵਾਂਗੇ, ਠੀਕ ਹੈ। ਅੱਗੇ ਵੀਡੀਓ ਦੇ ਵਿੱਚ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਠੀਕ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਪਾਂ ਨੂੰ DM ਕਰਨਾ, ਠੀਕ ਹੈ ਜੀ। ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਇੰਸਟਾਗ੍ਰਾਮ ਦੇ ਉੱਪਰ ਜੀ, ਠੀਕ ਹੈ। ਤੁਸੀਂ ਉੱਥੋਂ ਵੀ ਜਿਹੜਾ ਵੀ ਕੋਈ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਤੇ ਸਟਿਚਿੰਗ ਆਪਣੇ ਕੋਲ ਵੀ ਅਵੇਲੇਬਲ ਹੈਗੀ ਹੈ, ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਤੇ ਬਾਕੀ ਜਿਹੜੇ ਆਪਣੇ ਜਿੱਦਾਂ ਬੁਲੀਅਨ ਫਲਾਵਰ ਨੇ, ਕ੍ਰੋਸ ਸਟਿਚ ਵਰਕ ਆ ਜਿਹੜਾ, ਤੇ ਹੋਰ ਜਿਹੜੀ ਵੀ ਤੁਸੀਂ ਕਢਵਾਈ ਕਰਵਾਉਣੀ ਚਾਹੁੰਦੇ ਹੋ ਸੂਟਾਂ ਦੇ ਉੱਪਰ ਨੀਡਲ ਥ੍ਰੈਡ ਦੇ ਨਾਲ, ਯਾਨੀ ਕਿ ਸੂਈ ਧਾਗੇ ਦੇ ਨਾਲ, ਆਪਣੇ ਕੋਲ ਉਹ ਵਾਲਾ ਵਰਕ ਵੀ ਅਵੇਲੇਬਲ ਹੈਗਾ। ਜੇਕਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ।
ਬਾਕੀ ਆਪਣੇ ਕੋਲ ਦੂਸਰੇ ਮਸ਼ੀਨ ਆਰੀ, ਠੀਕ ਹੈ ਜੀ, paint, block paint, hand work, ਸਾਰੇ ਵਰਕ ਜਿਹੜੇ ਅਵੇਲੇਬਲ ਨੇ, ਸਾਰੇ ਕਾਰੀਗਰ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਕੋਈ ਵੀ ਵਰਕ ਆ ਜਿਹੜਾ ਕੋਈ ਵੀ ਸੂਟ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੈ, ਠੀਕ ਹੈ। ਬਹੁਤ ਸੋਹਣੀ ਇਹ ਵਾਲੇ ਸੂਟਸ ਦੀ ਬਾਟਮ ਰਹਿਣ ਵਾਲੀ ਹੈ, ਸ਼ਰਟ ਰਹਿਣ ਵਾਲੀ ਹੈ ਤੇ ਦੁਪੱਟਾ, ਠੀਕ ਹੈ। ਬਹੁਤ ਹੀ ਸੋਹਣਾ ਤੁਹਾਨੂੰ ਮਸ਼ੀਨ ਵਰਕ ਮਿਲੂਗਾ ਜ਼ਰੀ ਦੇ ਨਾਲ, ਕਲਰ ਕੰਟਰਾਸਟ ਦੇ ਨਾਲ, ਠੀਕ ਹੈ ਜੀ। ਇਹ ਆਪਣਾ ਫਸਟ ਕਲਰ ਸੀ ਜੀ, ਠੀਕ ਹੈ। ਬਹੁਤ ਸੋਹਣਾ ਜਿਹੜਾ ਸੂਟ ਹੈ ਬਣ ਕੇ ਰੈਡੀ ਹੋਇਆ, ਬਹੁਤ ਸੋਹਣੀ ਬਾਟਮ ਇਸ ਦੀ ਹੈਵੀ ਬਣ ਕੇ ਰੈਡੀ ਹੋਈ ਆ, ਠੀਕ ਹੈ। ਤੁਸੀਂ ਕੋਈ ਵੀ ਸੂਟ ਜੇਕਰ ਆਪਣੇ ਸੂਟ ਤੇ ਬਣਾਏ ਹੋਏ ਨੇ, ਜਿੱਦਾਂ ਇਹ ਵਾਲੇ ਸੂਟ ਨੇ, ਤੁਸੀਂ ਉਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਹੋਰ ਕਸਟਮਾਈਜ਼ ਕਰਵਾ ਸਕਦੇ ਹੋ ਤੇ ਵਰਕ ਵੀ ਆਪਣੀ ਚੋਇਸ ਅਨੁਸਾਰ ਜੇਕਰ ਵੱਧ ਘੱਟ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਨੈਕਸਟ ਕਲਰ ਹੈਗਾ ਜੀ ਔਰੇਂਜ। ਔਰੇਂਜ ਦਾ ਆਪਾਂ ਕਲਰ ਕੰਟਰਾਸਟ ਕੀਤਾ ਮਜੈਂਟਾ ਦੇ ਨਾਲ, ਠੀਕ ਹੈ। ਬਹੁਤ ਹੀ ਸੋਹਣਾ ਜਿਹੜਾ ਕਲਰ ਹੈ ਉਹ ਬਣ ਕੇ ਰੈਡੀ ਹੋਇਆ, ਵਿੱਚ ਤੁਹਾਨੂੰ ਪਰਲ ਤੇ ਸੀਕੁਐਂਸ ਦਾ ਵਰਕ ਵੀ ਮਿਲੂਗਾ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਤੇ ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਜਿਹੜੇ ਬਣ ਕੇ ਰੈਡੀ ਹੋਏ ਆ ਸੂਟ ਸਾਰੇ, ਠੀਕ ਹੈ। ਔਰੇਂਜ ਕਲਰ ਹੈ ਜੀ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਸੂਟ ਹੈ, ਠੀਕ ਹੈ। ਬਹੁਤ ਪਿਆਰਾ ਕਲਰ ਹੈ, ਠੀਕ ਹੈ। ਬਹੁਤ ਹੀ ਸੋਹਣੀ ਆਪਾਂ ਦੁਪੱਟੇ ਤੇ ਲੇਸ ਲਗਾਈ ਹੈ, ਟਾਈ ਅਪ ਕੀਤੀ ਹੈ, ਠੀਕ ਹੈ। ਗੋਟਾ ਪੱਤੀ ਦਾ ਵਰਕ ਕੀਤਾ ਆਪਾਂ। ਬਾਟਮ ਬਹੁਤ ਸੋਹਣੀ ਹੈ ਬਣ ਕੇ ਰੈਡੀ ਹੋਈ ਹੈ, ਬਹੁਤ ਜ਼ਿਆਦਾ ਹੈਵੀ ਬਣ ਕੇ ਰੈਡੀ ਹੋਈ ਹੈ, ਠੀਕ ਹੈ। ਪਰਲ ਵਰਕ ਮਿਲੂਗਾ ਤੁਹਾਨੂੰ ਔਰ ਸੀਕੁਐਂਸ ਵਰਕ ਮਿਲੂਗਾ, ਠੀਕ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ ਬਾਟਮ ਦੇ ਉੱਪਰ, ਠੀਕ ਹੈ। ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਆ ਜਿਹੜੇ ਸੂਟ ਇਹ ਵਾਲੇ ਬਣ ਕੇ ਰੈਡੀ ਹੋਏ ਨੇ। ਇਹ ਆਪਣਾ ਸੈਕਿੰਡ ਕਲਰ ਸੀ ਜੀ ਔਰੇਂਜ, ਠੀਕ ਹੈ। ਨੈਕਸਟ ਕਲਰ ਹੈਗਾ ਜੀ ਆਪਣਾ ਗ੍ਰੀਨ, ਠੀਕ ਹੈ ਜੀ। ਲਾਈਟ ਗ੍ਰੀਨ ਕਲਰ ਆ, ਠੀਕ ਹੈ। ਇਹਦਾ ਕਲਰ ਕੰਟਰਾਸਟ ਜਿਹੜਾ ਬਹੁਤ ਹੀ ਲਾਈਟ ਵੇਟ ਜਿਹੇ ਕਲਰ ਨਾਲ, ਠੀਕ ਹੈ ਜੀ, ਪਿੰਕ ਕਲਰ ਦੇ ਨਾਲ, ਜਾਮਨੀ ਕਹਿ ਦਿੰਦੇ ਆ ਜਿਹਨੂੰ, ਜਾਮਨੀ ਪਿੰਕ, ਉਸ ਦੇ ਨਾਲ ਜਿਹੜਾ ਆਪਾਂ ਟਾਈ ਅਪ ਕੀਤਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪਰਸਨਲੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਠੀਕ ਹੈ। ਬਹੁਤ ਸੋਹਣਾ ਕਲਰ ਕੰਟਰਾਸਟ ਹੋਇਆ, ਦੋਨੋਂ ਕਲਰ ਬਹੁਤ ਹੀ ਲਾਈਟ ਜਿਹੇ ਨੇ, ਕੋਈ ਇੱਦਾਂ ਦਾ ਨਹੀਂ ਵੀ ਡਾਰਕ ਕਲਰ ਹੈ, ਠੀਕ ਹੈ। ਜਿਹੜੇ ਕਲਰ ਲਾਈਟ ਪਸੰਦ ਕਰਦੇ ਆ, ਜਿਹੜੇ ਲਾਈਟ ਕਲਰ ਦੇ ਸੂਟ ਪਾਣੇ ਪਸੰਦ ਕਰਦੇ ਆ, ਉਹਨਾਂ ਲਈ ਇਹ ਬੈਸਟ ਆਪਸ਼ਨ ਆ, ਠੀਕ ਹੈ ਜੀ। ਉਹ ਇਹ ਵਾਲਾ ਸੂਟ ਹੈ ਜਿਹੜਾ ਬਾਈ ਕਰ ਸਕਦੇ ਨੇ, ਠੀਕ ਹੈ। ਸਾਰਿਆਂ ਦੇ ਵਰਕ ਤੁਹਾਨੂੰ ਸੇਮ ਮਿਲੂਗਾ, ਅਲੱਗ-ਅਲੱਗ ਕਲਰ ਕੰਟਰਾਸਟ ਦੇ ਨਾਲ ਮਿਲੂਗਾ, ਅਲੱਗ-ਅਲੱਗ ਕਲਰ ਮਿਲਣਗੇ। ਫੈਬਰਿਕ ਔਰਗੈਂਜ਼ਾ ਰਹੂਗਾ ਤੇ ਫੈਬਰਿਕ ਔਰਗੈਂਜ਼ਾ ਦਾ ਹੀ ਦੁਪੱਟਾ ਰਹੂਗਾ। ਨੈਚੁਰਲ ਪਿਓਰ ਕਰੇਪ ਦੀ ਤੁਹਾਨੂੰ ਬਾਟਮ ਮਿਲੂਗੀ, ਠੀਕ ਹੈ ਜੀ। ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਬਹੁਤ ਹੀ ਸੋਹਣਾ ਵਰਕ ਮਿਲੂਗਾ, ਬਾਟਮ ਦੇ ਉੱਪਰ ਤੇ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਇਹ ਆਪਾਂ ਜਿਹੜਾ ਤੁਹਾਨੂੰ ਫਸਟ ਸੂਟ ਦਿਖਾਇਆ ਸੀ ਮਜੈਂਟਾ, ਉਹੀ ਸੂਟ ਹੈ, ਠੀਕ ਹੈ। ਇਹਦੇ ਵਿੱਚ 4 ਤੋਂ 5 ਰੰਗ ਨੇ, 3 ਤੋਂ 4 ਰੰਗ ਨੇ, ਠੀਕ ਹੈ, ਆਪਾਂ ਜਿਹੜੇ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਉਹਨਾਂ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ ਹੈ, ਠੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇਕਰ ਤੁਸੀਂ ਇਕੱਲਾ ਵਰਕ ਕਰਵਾ ਕੇ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਆਪਣੇ ਤੋਂ, ਤੇ ਤੁਸੀਂ ਉਹ ਵੀ ਕਰ ਸਕਦੇ ਹੋ।
ਠੀਕ ਹੈ ਜੀ। ਆਪਣੇ ਇੰਸਟਾਗ੍ਰਾਮ ਵਾਲੇ ਪੇਜ ਤੋਂ ਵੀ ਕੋਈ ਵੀ ਡਿਜ਼ਾਈਨ ਲੈ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਕਿਤੋਂ ਹੋਰ ਡਿਜ਼ਾਈਨ ਲੈ ਕੇ ਕਾਪੀ ਕਰਕੇ ਆਪਾਂ ਤੋਂ ਕਰਵਾਉਣਾ ਚਾਹੁੰਦੇ ਹੋ ਸੂਟ ਰੈਡੀ, ਤੇ ਉਹ ਵੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਕਲਰ ਹੈਗਾ ਜੀ ਫਿਰੋਜ਼ੀ। ਬਹੁਤ ਹੀ ਸੋਹਣਾ ਕਲਰ ਕੰਟਰਾਸਟ ਜਿਹੜਾ ਆਪਾਂ ਕੀਤਾ ਮਸਟਰਡ ਕਲਰ ਦੇ ਨਾਲ, ਠੀਕ ਹੈ। ਬਹੁਤ ਹੀ ਸੋਹਣਾ ਦੁਪੱਟਾ ਤੇ ਬਾਟਮ ਬਣ ਕੇ ਰੈਡੀ ਹੋਏ ਨੇ, ਸ਼ਰਟ ਬਣ ਕੇ ਰੈਡੀ ਹੋਈ ਆ, ਠੀਕ ਹੈ। ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ, ਸਫਾਈ ਦੇ ਨਾਲ ਮਿਲੂਗਾ, ਠੀਕ ਹੈ। ਫਿਰੋਜ਼ੀ ਕਲਰ ਹੈ ਜੀ, ਮਸਟਰਡ ਕਲਰ ਦੇ ਨਾਲ ਆਪਾਂ ਕਲਰ ਕੰਟਰਾਸਟ ਕੀਤਾ। ਬਹੁਤ ਹੀ ਸੋਹਣੀ ਸਾਰਿਆਂ ਦੀ ਬਾਟਮ ਹੈ ਜਿਹੜੀ ਬਹੁਤ ਹੈਵੀ ਬਣ ਕੇ ਰੈਡੀ ਹੋਈ ਆ। ਬਹੁਤ ਹੀ ਅਲੱਗ ਜਿਹਾ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ ਆ ਜੀ ਆਪਾਂ ਤੁਹਾਡੇ ਲਈ ਅੱਜ, ਠੀਕ ਹੈ। ਗੋਲ ਗਲਾ ਰਹੂਗਾ ਜੀ, ਉਸ ਤੋਂ ਬਾਅਦ ਫਲਾਰ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ। ਨਾ ਤਾਂ ਬਹੁਤ ਜ਼ਿਆਦਾ ਵਰਕ ਹੈ ਤੇ ਨਾ ਹੀ ਬਹੁਤ ਘੱਟ ਹੈ, ਬਹੁਤ ਜ਼ਿਆਦਾ ਸੋਹਣਾ ਪੀਸ ਜਿਹੜਾ ਬਣ ਕੇ ਰੈਡੀ ਹੋਇਆ, ਠੀਕ ਹੈ। ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ DM ਕਰ ਸਕਦੇ ਹੋ ਆਪਾਂ ਨੂੰ, ਤੇ ਸੂਟ ਬਾਰੇ ਪੂਰੀ ਡਿਟੇਲ ਕਰੀ ਜਾਣਨ ਤੋਂ ਬਾਅਦ ਤੁਸੀਂ ਆਪਾਂ ਨੂੰ DM ਕਰ ਆਰਡਰ ਦੇ ਸਕਦੇ ਹੋ ਸੂਟ ਦਾ, ਠੀਕ ਹੈ ਜੀ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਕਿਤੇ ਵੀ ਬੈਠੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ, ਸੂਟ ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਆਪਣੇ ਕੋਲ ਆਲਸੋ ਅਵੇਲੇਬਲ ਹੈਗੀ ਹੈ ਜੀ, ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਕੁਛ ਭੈਣਾਂ ਦੇ ਮੇਰੀਆਂ ਜਿਹੜੇ ਮੈਸੇਜ ਆ ਰਹੇ ਸੀ, ਗੋਟਾ ਪੱਤੀ ਦੇ ਨਾਲ ਸੂਟ ਰੈਡੀ ਕਰਵਾਉਣੇ ਸੀ ਜੀ। ਚਲੋ ਜੀ, ਅੱਜ ਆਪਾਂ ਉਹਨਾਂ ਦੀ ਡਿਮਾਂਡ ਤੇ ਲੈ ਕੇ ਆਏ ਹਾਂ ਗੋਟਾ ਪੱਤੀ ਦੇ ਨਾਲ ਬਹੁਤ ਹੀ ਸੋਹਣਾ ਲਾਈਟ ਐਂਡ ਵੇਟ ਜਾਂ ਜਾਗੋ ਤੇ ਪਾਉਣ ਵਾਸਤੇ ਜਾਂ ਕੋਈ ਵੀ ਹੋਰ ਫੰਕਸ਼ਨ ਦੇ ਪਾਉਣ ਵਾਸਤੇ ਬਹੁਤ ਹੀ ਲਾਈਟ ਵੇਟ ਜਾਂ ਤੇ ਗੋਟਾ ਪੱਤੀ ਦੇ ਵਰਕ ਨਾਲ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਠੀਕ ਹੈ। ਔਰਗੈਂਜ਼ਾ ਇਸ ਦਾ ਫੈਬਰਿਕ ਰਹੂਗਾ ਜੀ, ਔਰਗੈਂਜ਼ਾ ਦਾ ਹੀ ਦੁਪੱਟਾ ਹੈ, ਫੋਰ ਸਾਈਡ ਤੁਹਾਨੂੰ ਲੇਸ ਮਿਲੇਗੀ ਤੇ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ। ਸ਼ਰਟ ਵੀ ਬਹੁਤ ਆਪਾਂ ਸਿੰਪਲ ਐਂਡ ਸੋਬਰ ਜਿਹੀ ਰੱਖੀ ਆ, ਉਸ ਤੋਂ ਬਾਅਦ ਪਲੇਨ ਤੁਹਾਨੂੰ ਬਾਟਮ ਮਿਲੂਗੀ, ਠੀਕ ਹੈ ਜੀ। ਇਹਦੇ ਵਿੱਚ ਇਹ ਸਭ ਤੋਂ ਪਹਿਲਾਂ ਨਿਓਨ ਕਲਰ ਹੈ ਜੀ, ਠੀਕ ਹੈ। ਇਹਨਾਂ ਵਿੱਚ ਵੀ ਆਪਾਂ ਤੁਹਾਨੂੰ 4 ਤੋਂ 5 ਕਲਰ ਦਿਖਾਵਾਂਗੇ, ਠੀਕ ਹੈ। ਬਾਕੀ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਜਿਹੜਾ ਵੀ ਕਲਰ ਹੈ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਕਰਵਾ ਸਕਦੇ ਹੋ ਸੂਟ ਰੈਡੀ, ਠੀਕ ਹੈ ਜੀ। ਬਹੁਤ ਹੀ ਸੋਹਣਾ, ਬਹੁਤ ਹੀ ਲਾਈਟ ਵੇਟ ਜਿਹੇ ਕਲਰ ਨੇ ਜਿਹੜੇ ਬਣ ਕੇ ਰੈਡੀ ਹੋਏ ਨੇ, ਸੂਟ ਬਣ ਕੇ ਰੈਡੀ ਹੋਏ ਨੇ, ਕੋਈ ਹੈਵੀ ਜ਼ਿਆਦਾ ਵਰਕ ਵੀ ਨਹੀਂ ਆ, ਬਹੁਤ ਸੋਹਣੇ ਲੱਗਦੇ ਤੇ ਪ੍ਰਾਈਜ਼ਸ ਵੀ ਆਪਾਂ ਇਹਨਾਂ ਦੇ ਬਹੁਤ ਜ਼ਿਆਦਾ ਜੈਨੂਅਨ ਜਿਹੇ ਰੱਖੇ ਆ, ਠੀਕ ਹੈ। ਤੇ ਇਹਨਾਂ ਦੇ ਵਿੱਚ ਆਪਾਂ ਤੁਹਾਨੂੰ ਹੋਰ ਕਲਰ ਦਿਖਾਵਾਂਗੇ। ਜੇਕਰ ਤੁਸੀਂ ਇਹਨਾਂ ਚੋਂ ਇਹ ਕਲਰ ਤੋਂ ਹਟ ਕੇ ਕੁਝ ਹੋਰ ਕਲਰ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇਕਰ ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹ ਆਪਾਂ ਔਰਗੈਂਜ਼ਾ ਦੇ ਉੱਪਰ ਕੀਤੇ ਨੇ, ਔਰਗੈਂਜ਼ਾ ਦਾ ਦੁਪੱਟਾ, ਪਿਓਰ ਨੈਚੁਰਲ ਕਰੇਪ ਦੀ ਬਾਟਮ ਟਾਈਪ ਕੀਤੀ ਆ, ਠੀਕ ਹੈ ਜੀ। ਗੋਟਾ ਪੱਤੀ ਦੇ ਨਾਲ ਵਰਕ ਹੋਇਆ ਹੋਇਆ, ਘੇਰੇ ਦੇ ਉੱਪਰ ਤੁਹਾਨੂੰ ਲੇਸ ਰਹੇ ਮਿਲੂਗੀ, ਠੀਕ ਹੈ ਜੀ। ਤੇ ਲੈਂਥ ਵਗੈਰਾ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਹੈ। ਆਪਾਂ ਓਪਨਲੀ ਵਰਕ ਕੀਤਾ ਕਿਉਂਕਿ ਇਹਦੇ ਗਲੇ ਤੇ ਕੋਈ ਆਪਾਂ ਐਦਾਂ ਡਿਜ਼ਾਈਨਿੰਗ ਨਹੀਂ ਕੀਤੀ ਗੋਟਾ ਪੱਤੀ ਦੇ ਨਾਲ, ਠੀਕ ਹੈ। ਬਹੁਤ ਸੋਹਣੀ ਸ਼ਰਟ ਜਿਹੜੀ ਲਾਈਟ ਵੇਟ 'ਚ ਹੀ ਬਣ ਕੇ ਰੈਡੀ ਹੋਈ ਹੈ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਗਰਲਿਸ਼ ਲੁੱਕ ਦਿੰਦਾ ਜੀ ਇਹ ਸੂਟ, ਜ਼ਿਆਦਾ ਹੈਵੀ ਨਹੀਂ ਬਣਿਆ, ਬਹੁਤ ਸੋਹਣੇ ਲੱਗਦੇ ਨੇ ਇਦਾਂ ਦੇ ਲਾਈਟ ਵੇਟ ਜੇ ਸੂਟ।
ਠੀਕ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ DM ਕਰਨਾ ਤੇ ਆਪਣੇ nadar_boutique ਵਾਲੇ ਪੇਜ ਨੂੰ Instagram ਦੇ ਉੱਪਰ ਵੀ ਵੱਧ ਤੋਂ ਵੱਧ ਫੋਲੋ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube ਵਾਲੇ ਪੇਜ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਸੂਟਸ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਸਾਰੇ ਜਾਣੇ ਬਹੁਤ ਵਧੀਆ YouTube ਦੇ ਉੱਪਰ ਆਪਾਂ ਨੂੰ ਸਪੋਰਟ ਕਰ ਰਹੇ ਨੇ, ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਜਿੱਦਾਂ ਹੀ ਆਪਾਂ ਵੀਡੀਓਜ਼ ਅਪਲੋਡ ਕਰਦੇ ਹਾਂ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਮਜੈਂਟਾ ਕਲਰ, ਠੀਕ ਹੈ। ਇਹਦਾ ਜਿਹੜਾ ਆਪਾਂ ਵਰਕ ਰੱਖਿਆ ਉਹ ਥੋੜ੍ਹਾ ਅਲੱਗ ਤੋਂ ਡਿਜ਼ਾਈਨਿੰਗ ਕੀਤਾ। ਇੱਕ ਇਹਦੇ ਵਿੱਚ ਇਹ ਡਿਜ਼ਾਈਨ ਅਵੇਲੇਬਲ ਹੈ, ਠੀਕ ਹੈ। ਸੈਕਿੰਡ ਇਸ ਦੇ ਵਿੱਚ ਆਪਾਂ ਘੇਰੇ ਦੇ ਉੱਪਰ ਜਿਹੜਾ ਪੈਚ ਲਗਾ ਕੇ ਉਸ ਤੋਂ ਬਾਅਦ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਜੀ, ਠੀਕ ਹੈ। ਉੱਦਾਂ ਹੀ ਜਿੱਦਾਂ ਜਿਹੜੇ ਵਾਲੇ ਕਲਰ ਆਪਾਂ ਘੇਰੇ ਦੇ ਉੱਪਰ ਯੂਜ਼ ਕੀਤੇ ਨੇ, ਉਹੀ ਕਲਰ ਆਪਾਂ ਦੁਪੱਟੇ ਦੇ ਵਿੱਚ ਯੂਜ਼ ਕੀਤੇ ਨੇ। ਫੋਰ ਸਾਈਡ ਤੁਹਾਨੂੰ ਦੁਪੱਟੇ ਦੇ ਲੇਸ ਮਿਲੂਗੀ ਤੇ ਗੋਟਾ ਪੱਤੀ ਦੇ ਨਾਲ ਵਰਕ ਮਿਲੂਗਾ ਦੁਪੱਟੇ ਦੇ ਵਿੱਚ, ਸ਼ਰਟ ਦੇ ਵਿੱਚ, ਠੀਕ ਹੈ। ਬਹੁਤ ਸੋਹਣੇ ਸੂਟ ਨੇ ਜਿਹੜੇ ਬਣ ਕੇ ਰੈਡੀ ਹੋਏ ਨੇ। ਤੁਸੀਂ WhatsApp ਦੇ ਉੱਪਰ ਆਪਾਂ ਨੂੰ ਸਕਰੀਨਸ਼ਾਟ ਲੈ ਕੇ DM ਕਰਨਾ ਕਿ ਤੁਸੀਂ ਕਿਹੜਾ ਸੂਟ ਮੰਗਵਾਉਣਾ ਚਾਹੁੰਦੇ ਹੋ ਆਪਣੇ ਤੋਂ, ਕਿਹੜਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਪੂਰੀ ਡਿਟੇਲ ਜਾਣਕਾਰੀ ਤੁਸੀਂ ਆਪਾਂ ਨੂੰ ਦੱਸਣੀ ਹੈ ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਵਿਦਆਊਟ ਸਟਿਚਿੰਗ ਕਰਵਾ ਰਹੇ ਹੋ ਕਿ ਵਿਦ ਸਟਿਚਿੰਗ ਕਰਵਾ ਰਹੇ ਹੋ, ਠੀਕ ਹੈ ਜੀ। ਤੇ ਤੁਹਾਨੂੰ ਕੀ ਕੀ ਪ੍ਰਾਈਜ਼ਸ ਰਹਿਣਗੇ ਕੀ ਕੀ ਸੂਟ ਤੇ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਜੈਨੂਇਨ ਜਿਹੇ ਪ੍ਰਾਈਜ਼ ਨੇ ਜੀ ਆਪਣੇ, ਠੀਕ ਹੈ। ਬਹੁਤ ਸੋਹਣਾ ਮਜੈਂਟਾ ਕਲਰ ਦਾ ਸੂਟ ਹੈ ਜੀ ਇਹ। ਚਲੋ ਜੀ, ਨੈਕਸਟ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਵੀ ਮਜੈਂਟਾ ਦੇ ਵਿੱਚ ਹੀ ਆ, ਠੀਕ ਹੈ। ਇਸ ਦੀ ਤੇ ਪਹਿਲਾਂ ਵਾਲਾ ਜਿਹੜਾ ਆਪਾਂ ਤੁਹਾਨੂੰ ਸ਼ਰਟ ਦਿਖਾਈ ਸੀ, ਫਸਟ ਸੂਟ ਦਿਖਾਇਆ ਸੀ ਮਜੈਂਟਾ ਦੇ ਵਿੱਚ, ਉਹਦੇ ਤੇ ਇਹ ਸੂਟ ਦੇ ਵਿੱਚ ਥੋੜ੍ਹਾ ਫਰਕ ਹੈਗਾ। ਉਹ ਇੱਦਾਂ ਗਾ ਕਿ ਜਿਹੜਾ ਘੇਰਾ ਬਣਿਆ ਹੋਇਆ ਉਹਦੇ ਵਿੱਚ ਥੋੜ੍ਹੀ ਜਿਹੀ ਡਿਫਰੈਂਸ ਆ। ਉਹਦੇ ਵਿੱਚ ਦੋ ਲੇਸਿਸ ਯੂਜ਼ ਕੀਤੀਆਂ ਨੇ ਗੋਟੇ ਦੇ ਨਾਲ ਆਪਾਂ, ਇਹਦੇ ਸਿੰਗਲ ਗੋਟਾ ਲੱਗਿਆ ਹੋਇਆ, ਠੀਕ ਹੈ ਜੀ। ਉਹਦੇ ਵਿੱਚ ਇੱਕ ਪਰਲ ਵਾਲੀ ਲੇਸ ਲਗਾਈ ਆਪਾਂ, ਜਾਂ ਕਹਿ ਦਿਓ ਵੀ ਪਰਲ ਲਗਵਾਇਆ, ਠੀਕ ਹੈ ਜੀ। ਇਹ ਹੈ ਜੀ ਮਲਟੀ ਕਲਰ ਦੇ ਵਿੱਚ, ਠੀਕ ਹੈ। ਜੇਕਰ ਤੁਹਾਨੂੰ ਇਹ ਵਾਲੇ ਸੂਟ ਪਸੰਦ ਨੇ ਤਾਂ ਤੁਸੀਂ ਇਹ ਵੀ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਜਿਹੜੇ ਬਣ ਕੇ ਰੈਡੀ ਹੋਏ ਨੇ, ਠੀਕ ਹੈ। ਤੇ ਇੱਕ ਮੈਂ ਸਾਰੇ ਕਸਟਮਰਸ ਨੂੰ ਪੁੱਛਣਾ ਚਾਹੂੰਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੇਕਰ ਤੁਸੀਂ ਜਵੈਲਰੀ ਬਾਏ ਕਰਨਾ ਚਾਹੁੰਦੇ ਹੋ, ਆਪਾਂ ਜਵੈਲਰੀ ਵੀ ਤੁਹਾਡੇ ਨਾਲ ਸ਼ੋਅ ਕਰਿਆ ਕਰਾਂਗੇ। ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਕਿ ਹਾਂ ਆਪਾਂ ਜਵੈਲਰੀ ਦਾ ਨਾਲ ਸ਼ੁਰੂ ਕਰੀਏ ਕਿ ਨਹੀਂ, ਯੈਸ ਔਰ ਨੋ ਦਾ ਤੁਸੀਂ ਮੈਸੇਜ ਕਰਨਾ ਹੈ, ਠੀਕ ਹੈ। ਠੀਕ ਹੈ ਜੀ, ਸਾਰੇ ਜਣੇ ਆਪਾਂ ਨੂੰ ਦੱਸਿਓ ਮੈਸੇਜ ਕਰਕੇ, ਜਿੰਨੇ ਸਾਰੇ ਜਣੇ ਵੱਧ ਤੋਂ ਵੱਧ ਕਮੈਂਟ ਕਰਨਗੇ ਆਪਾਂ ਫਿਰ ਤੁਹਾਡੀ ਗੱਲ ਮੰਨਾਂਗੇ ਤੇ ਹੋ ਸਕਦਾ ਆਪਾਂ ਤੁਹਾਡੇ ਲਈ ਜਲਦੀ ਤੋਂ ਜਲਦੀ ਜਵੈਲਰੀ ਦਾ ਵੀ ਜਿਹੜਾ ਲੈ ਕੇ ਆਈਏ, ਠੀਕ ਹੈ ਜੀ। ਇਹ ਸੀ ਜੀ ਆਪਣਾ ਇਹ ਮਲਟੀ ਕਲਰ ਦੇ ਵਿੱਚ ਫਸਟ ਕਲਰ।
ਠੀਕ ਹੈ। ਤੇ ਇਹ ਹੈ ਜੀ ਆਪਣਾ ਸੈਕਿੰਡ ਕਲਰ। ਇਹਨਾਂ ਵਿੱਚੋਂ ਜਿਹੜਾ ਵੀ ਗੋਟਾ ਪੱਤੀ ਵਾਲਾ ਵਰਕ ਤੁਹਾਨੂੰ ਪਸੰਦ ਆਉਂਦਾ, ਠੀਕ ਹੈ, ਸੂਟ ਪਸੰਦ ਆਉਂਦਾ, ਤੁਸੀਂ DM ਕਰਨਾ ਆਪਾਂ ਨੂੰ WhatsApp ਦੇ ਉੱਪਰ, ਠੀਕ ਹੈ। ਸਕਰੀਨ ਦੇ ਉੱਪਰ ਆਪਣਾ WhatsApp number ਚੱਲ ਰਿਹਾ, ਠੀਕ ਹੈ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਆਪਣੇ ਪੇਜ ਨੂੰ ਫੋਲੋ ਕਰਿਆ ਕਰੋ ਇੰਸਟਾਗ੍ਰਾਮ ਦੇ ਉੱਪਰ, nadar_boutique ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ, ਠੀਕ ਹੈ ਜੀ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਆਪਣੇ ਤੋਂ ਵਿਦਆਊਟ ਸਟਿਚਿੰਗ ਵੀ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਤੇ ਵਿਦ ਸਟਿਚਿੰਗ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਨੇ ਜੀ, ਬਹੁਤ ਜੈਨੂਅਨ ਜਿਹੇ ਪ੍ਰਾਈਸ ਨਾਲ ਆਪਾਂ ਇਹ ਸੂਟ ਰੱਖੇ ਨੇ, ਰੈਡੀ ਕੀਤੇ ਨੇ, ਠੀਕ ਹੈ। ਤੁਸੀਂ ਜਿਹੜਾ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਰੈਡੀ ਕਰਵਾ ਸਕਦੇ ਹੋ ਤੇ ਆਪਾਂ ਤੋਂ ਮੰਗਵਾ ਸਕਦੇ ਹੋ, ਠੀਕ ਹੈ, ਕਿਤੇ ਵੀ ਬੈਠੇ, ਠੀਕ ਹੈ। ਜੇਕਰ ਤੁਸੀਂ ਕਿਸੇ ਹੋਰ ਬੁਟੀਕ ਵਾਲੇ ਤੋਂ ਕਾਪੀ ਕਰਕੇ ਆਪਾਂ ਤੋਂ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਣੇ ਇੰਸਟਾਗ੍ਰਾਮ ਵਾਲੇ ਪੇਜ ਤੋਂ ਵੀ ਆਪਣੇ ਤੁਸੀਂ ਡਿਜ਼ਾਈਨ ਲੈ ਕੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈ ਜੀ ਆਪਣਾ ਥਰਡ ਕਲਰ, ਬਹੁਤ ਹੀ ਸੋਹਣਾ ਕਲਰ ਜਿਹੜਾ ਬਣ ਕੇ ਰੈਡੀ ਹੋਇਆ। ਇਸ ਦੀ ਦੁਪੱਟੇ ਦੇ ਵੀ ਆਪਾਂ ਵਿੱਚ ਥੋੜ੍ਹਾ ਚੇਂਜ ਕੀਤਾ ਹੈਗਾ ਤੇ ਉਹਦੇ ਆਪਾਂ ਲੇਅਰਸ ਲੰਬੇ ਲੋਟ ਨਹੀਂ ਬਣਾਈਆਂ, ਠੀਕ ਹੈ ਜੀ, ਓਨਲੀ ਬਾਰਡਰ ਤੇ ਬਣਾਈਆਂ ਨੇ ਦੁਪੱਟੇ ਦੇ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਜਿਹੜਾ ਬਣ ਕੇ ਰੈਡੀ ਹੋਇਆ। ਇਹ ਪੰਜਾਬੀ ਲੁੱਕ ਦਿੰਦੇ ਆ, ਜਿੱਦਾਂ ਆਪਣੇ ਸਕੂਲਸ ਦੇ ਵਿੱਚ ਫੰਕਸ਼ਨਸ ਵਗੈਰਾ ਹੁੰਦੇ ਆ, ਠੀਕ ਹੈ ਜੀ। ਤੇ ਜਾਗੋ ਤੇ ਵੀ ਪਾਉਣ ਵਾਸਤੇ ਬਹੁਤ ਸੋਹਣੀ ਬੈਸਟ ਆਪਸ਼ਨ ਆ, ਜਿਹੜੇ ਜ਼ਿਆਦਾ ਹੈਵੀ ਸੂਟ ਵੇਅਰ ਨਹੀਂ ਕਰਨਾ ਚਾਹੁੰਦੇ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਨੇ ਗੋਟਾ ਪੱਤੀ ਦੇ ਨਾਲ ਬਣ ਕੇ ਰੈਡੀ ਹੋਏ ਨੇ, ਠੀਕ ਹੈ। ਤੁਸੀਂ ਕੋਈ ਵੀ ਸੂਟ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ, ਕੋਈ ਵੀ ਸੂਟ ਮੰਗਵਾ ਸਕਦੇ ਹੋ ਤੇ ਇਸ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜਿੱਦਾਂ ਕਿ ਆਪਾਂ ਤੁਹਾਨੂੰ ਪਹਿਲਾਂ ਇੱਕ ਕਲਰ ਵਿੱਚ ਦਿਖਾਏ ਸੀਗੇ, ਜਿੱਦਾਂ ਕਿ ਸਾਰੀ ਸ਼ਰਟ ਸਿਰਫ ਇੱਕ ਕਲਰ ਦੇ ਵਿੱਚ ਹੁੰਦੀ ਸੀ, ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ ਤੇ ਜਿੱਦਾਂ ਇਹ ਵਾਲੇ ਮਲਟੀ ਕਲਰ ਦੇ ਵਿੱਚ ਨੇ, ਤੁਸੀਂ ਇੱਦਾਂ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਹੜੇ ਵੀ ਕਲਰ ਤੁਹਾਨੂੰ ਪਸੰਦ ਆ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ ਤੁਸੀਂ DM ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਤੁਹਾਨੂੰ ਵਰਕ ਵਾਲੇ ਸੂਟ ਦਿਖਾਏ ਸੀ, ਉਹਨਾਂ ਵਿੱਚ ਵੀ 4 ਤੋਂ 5 ਕਲਰ ਦਿਖਾਏ ਆਪਾਂ। ਉਹਨਾਂ ਵਿੱਚੋਂ ਵੀ ਜਿਹੜਾ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ DM ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈਗੀ ਹੈ ਜੀ। ਤੁਸੀਂ ਕਿਤੇ ਵੀ ਬੈਠੇ ਸੂਟ ਜਿਹੜਾ ਆਰਡਰ ਕਰ ਸਕਦੇ ਹੋ, ਰੈਡੀ ਕਰਵਾ ਸਕਦੇ ਹੋ ਤੇ ਸਟਿਚਿੰਗ ਵੀ ਅਵੇਲੇਬਲ ਹੈਗੀ, ਤੁਸੀਂ ਸੂਟ ਸਟਿਚ ਵੀ ਕਰਵਾ ਕੇ ਲੈ ਸਕਦੇ ਹੋ ਰੈਡੀ ਕਰਵਾਉਣ ਤੋਂ ਬਾਅਦ, ਠੀਕ ਹੈ ਜੀ। ਸਾਰੇ ਕਲਰ ਤੇ ਸਾਰੇ ਸੂਟ ਬਹੁਤ ਸੋਹਣੇ ਬਣ ਕੇ ਰੈਡੀ ਹੋਏ ਨੇ ਜੀ ਆਪਣੇ, ਠੀਕ ਹੈ ਜੀ। I hope ਤੁਹਾਨੂੰ ਸਾਰਿਆਂ ਨੂੰ ਇਹ ਵਾਲੇ ਸੂਟ ਬਹੁਤ ਪਸੰਦ ਆਏ ਹੋਣਗੇ, ਠੀਕ ਹੈ ਜੀ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰਨਾ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਵੀਡੀਓਜ਼ ਡੇਲੀ ਵਾਲੀਆਂ ਰੋਜ਼ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਅੱਜ ਵਾਲੇ ਸੂਟਸ ਤੁਹਾਨੂੰ ਕਿੱਦਾਂ ਦੇ ਲੱਗੇ, ਸੂਟਸ ਆਪਣੇ ਕਿੱਦਾਂ ਦੇ ਹੁੰਦੇ ਨੇ, ਠੀਕ ਹੈ। ਵੱਧ ਤੋਂ ਵੱਧ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ ਜੀ। ਆਪਣੇ ਇੰਸਟਾ ਵਾਲੇ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਠੀਕ ਹੈ ਜੀ, ਇਹ ਆਪਣਾ ਲਾਸਟ ਸੂਟ ਹੈ ਜੀ। ਠੀਕ ਹੈ, ਜਿਹੜੇ ਵੀ ਸੂਟ ਤੁਹਾਨੂੰ ਪਸੰਦ ਨੇ, ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦੇ ਹੋ WhatsApp ਦੇ ਉੱਪਰ। ਠੀਕ ਹੈ, ਔਰਗੈਂਜ਼ਾ ਫੈਬਰਿਕ ਹੈ ਜੀ ਇਹਨਾਂ ਦਾ, ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹੂਗੀ ਤੇ ਔਰਗੈਂਜ਼ਾ ਦੇ ਦੁਪੱਟੇ ਨੇ। ਜਿਹੜਾ ਆਪਾਂ ਤੁਹਾਨੂੰ ਫਸਟ ਜਿਹੜੇ ਸੂਟ ਦਿਖਾਏ ਸੀ, ਉਹਨਾਂ ਦਾ ਵੀ ਔਰਗੈਂਜ਼ਾ ਹੀ ਫੈਬਰਿਕ ਰਹੂਗਾ। ਚਲੋ ਜੀ, I hope ਤੁਹਾਨੂੰ ਅੱਜ ਦੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। Thank.